ਸਤਿ ਸ੍ਰੀ ਅਕਾਲ ਜੀ, ਮੈਂ ਰਾਜਦੀਪ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਬਹੁਤ ਜ਼ਿਆਦਾ ਸੋਹਣੇ ਸੂਟ ਤਿਆਰ ਕੀਤੇ ਆਪਾਂ ਪਾਰਟੀ ਵੇਅਰ, ਤੇ ਕਸਟਮਰ ਦੀ ਪਸੰਦ ਦੇ ਅਨੁਸਾਰ ਆਪਣੇ ਸੂਟ ਰੈਡੀ ਕੀਤੇ ਨੇ। ਜਿਹਨਾਂ ਸੂਟਾਂ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਆਪਣੀ ਪਸੰਦ ਦੇ ਅਨੁਸਾਰ ਤਿਆਰ ਕਰਵਾ ਸਕਦੇ ਹੋ ਜੀ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਤੇ ਦਿਖਾਉਣਾ ਤੁਹਾਨੂੰ ਸੋਹਣੇ ਸੋਹਣੇ ਸੂਟ। ਪਹਿਲਾ ਸੂਟ ਆਊਗਾ ਜੀ ਬਹੁਤ ਜ਼ਿਆਦਾ ਸੋਹਣਾ ਹੌਟ ਪਿੰਕ ਕਲਰ ਦੇ ਵਿੱਚ ਕੀਤਾ ਹੋਇਆ ਆਪਾਂ ਨੇ ਵਾਲਾ, ਤੇ ਪਿਓਰ ਕਰੇਪ ਦੇ ਵਿੱਚ ਹੈ ਜੀ, ਫੁੱਲ ਪਿਓਰ ਕਰੇਪ ਰਹੂਗੀ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਤੇ ਬਹੁਤ ਜ਼ਿਆਦਾ ਸੋਹਣਾ ਆਪਾਂ ਨੇ ਇੱਥੇ ਵਰਕ ਕੀਤਾ ਹੋਇਆ। ਅੱਜ ਆਪਣੇ ਕੋਲ ਟੋਟਲੀ ਹੈਂਡ ਵਰਕ ਦੇ ਸੂਟ ਰਹਿਣਗੇ ਸਾਰੇ, ਤੁਸੀਂ ਚੈੱਕ ਕਰ ਸਕਦੇ ਹੋ ਤੇ ਇੱਕ ਇੱਕ ਕਸਟਮਰ ਦੇ ਸੂਟ ਨੇ ਜੀ। ਬਹੁਤ ਜ਼ਿਆਦਾ ਸੋਹਣਾ ਆਪਾਂ ਨੇ ਘੇਰੇ ਦੇ ਉੱਤੇ ਕੰਮ ਕੀਤਾ ਹੋਇਆ, ਪੂਰੀ ਫਿਨਿਸ਼ਿੰਗ ਤੇ ਕੰਮ ਹੈ ਤੇ ਐਂਟੀਕ ਮਟੀਰੀਅਲ ਦਾ ਕੰਮ ਹੋਇਆ ਹੋਇਆ ਸਾਰਾ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਵਿੱਚ ਨਾਲ ਆਪਾਂ ਛੋਟੇ ਫਲਾਵਰ ਦਿੱਤੇ ਹੋਏ ਨੇ ਸਾਰੀ ਸ਼ਰਟ ਦੇ ਵਿੱਚ, ਤੇ ਵਾਲਾ ਕੰਮ ਆਊਗਾ ਜੀ ਬਹੁਤ ਜ਼ਿਆਦਾ ਸੋਹਣਾ, ਨੈਕ ਦੇ ਉੱਤੇ ਬਹੁਤ ਜ਼ਿਆਦਾ ਸੋਹਣਾ ਕੰਮ ਆਊਗਾ, ਚੈੱਕ ਕਰ ਸਕਦੇ ਹੋ। ਤੇ ਪੂਰੀ ਸ਼ਰਟ ਕਵਰ ਹੁੰਦੀ ਹੈ ਵਰਕ ਦੇ ਨਾਲ। ਤੇ ਵਾਲਾ ਆਏਗਾ ਜੀ ਬਾਜੂ ਦੇ ਉੱਤੇ ਕੰਮ, ਜਿੱਦਾਂ ਹੀ ਘੇਰੇ ਦੇ ਉੱਤੇ ਹੈਵੀ ਕੰਮ ਆ ਉਨਾ ਹੀ ਹੈਵੀ ਕੰਮ ਆਊਗਾ ਬਾਜੂ ਦੇ ਉੱਤੇ, ਤੇ ਨਾਲ ਆਪਾਂ ਨੇ ਛੋਟੀ ਬੂਟੀ ਦਿੱਤੀ ਹੋਈ ਹੈ ਜੀ, ਸੇਮ ਕੰਮ ਆਊਗਾ ਜੀ। ਤੇ ਨਾਲ ਉਹਨਾਂ ਨੇ ਲਹਿੰਗਾ ਰੱਖਿਆ ਹੋਇਆ, ਲਹਿੰਗੇ ਦੇ ਉੱਤੇ ਆਪਣੇ ਪਰਲ ਵਰਕ ਕੀਤਾ ਹੋਇਆ, ਬਹੁਤ ਜ਼ਿਆਦਾ ਸੋਹਣਾ, ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਬਹੁਤ ਜ਼ਿਆਦਾ ਸੋਹਣਾ ਪਰਲ ਵਰਕ ਕੀਤਾ ਹੋਇਆ ਤੇ ਬਹੁਤ ਹੀ ਜ਼ਿਆਦਾ ਸੋਹਣਾ ਤੇ ਪਿਆਰਾ ਜਿਹਾ ਕਲਰ ਹੈ ਤੇ ਬਹੁਤ ਜ਼ਿਆਦਾ ਸੋਹਣੀ ਲੁੱਕ ਆ ਰਹੀ ਹੈ ਵਾਲੇ ਸੂਟ ਦੀ। ਇਹ ਵਾਲਾ ਡਿਜ਼ਾਈਨ ਤੁਸੀਂ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਸਟੱਫ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ। ਇਹਦੇ ਨਾਲ ਆਪਾਂ ਫੁੱਲ ਪਿਓਰ ਚਨੌਨ ਦਾ ਹੀ ਦੁਪੱਟਾ ਰੱਖਿਆ ਹੋਇਆ, ਦੁਪੱਟਾ ਤੁਹਾਨੂੰ ਪੂਰਾ ਢਾਈ ਮੀਟਰ ਦਾ ਖੁੱਲਾ ਡੁੱਲਾ ਮਿਲੂਗਾ ਜੀ। ਤੇ ਉਹਨਾਂ ਨੇ ਆਪਣੇ ਤੋਂ ਤੇ ਉਹਨਾਂ ਨੇ ਲੈਸ ਦੀ ਫਿਨਿਸ਼ਿੰਗ ਨਹੀਂ ਕਰਾਈ, ਤੇ ਉਹਨਾਂ ਨੇ ਆਪਣੇ ਤੋਂ ਇਹ ਵਾਲੀ ਫਿਨਿਸ਼ ਇਹ ਵਾਲੀ ਫਿਨਿਸ਼ਿੰਗ ਪੱਟੀ ਮੰਗਵਾਈ ਹੈ ਜੀ ਉਹਨਾਂ ਨੇ ਆਪਣੇ ਤੋਂ, ਤੇ ਉਹਨਾਂ ਨੇ ਲੈਸ ਦੀ ਫਿਨਿਸ਼ਿੰਗ ਨਹੀਂ ਕਰਵਾਈ। ਜੇ ਤੁਸੀਂ ਵੀ ਸਾਡੇ ਤੋਂ ਸੋਹਣੇ ਸੋਹਣੇ ਸੂਟਾਂ ਦੇ ਨਾਲ ਜੇ ਤੁਸੀਂ ਸੂਟਾਂ ਦੇ ਨਾਲ ਸੋਹਣੇ ਸੋਹਣੇ ਲੈਸਾਂ ਆਪਣੇ ਲਈ ਮੰਗਵਾਉਣਾ ਚਾਹੁੰਦੇ ਹੋ ਤਾਂ ਆਪਾਂ ਲੈਸਿਸ ਵੀ ਤੁਹਾਨੂੰ ਦੇ ਦਾਂਗੇ ਜੀ। ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਹੋਇਆ ਤੇ ਬਹੁਤ ਜ਼ਿਆਦਾ ਸੋਹਣੀ ਲੁੱਕ ਆ ਰਹੀ ਹੈ ਵਾਲੇ ਸੂਟ ਦੀ, ਤੁਸੀਂ ਚੈੱਕ ਕਰ ਸਕਦੇ ਹੋ। ਐਦਾਂ ਦੀ ਲੁੱਕ ਆ ਰਹੀ ਹੈ ਵਾਲੇ ਸੂਟ ਦੀ। ਜੇ ਵਾਲਾ ਡਿਜ਼ਾਈਨ ਤੁਹਾਨੂੰ ਪਸੰਦ ਆ, ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਸਟੱਫ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਨੈਕਸਟ ਸੂਟ ਵੀ ਆਪਣੇ ਕੋਲ ਹੌਟ ਪਿੰਕ ਕਲਰ ਦਾ ਹੀ ਆਊਗਾ ਜੀ, ਤੇ ਆਪਣੇ ਵਰਕ ਵਰਕ ਦਾ ਫਰਕ ਹੈ ਜੀ, ਤੇ ਇੱਕੇ ਕਸਟਮਰ ਦੇ ਸੂਟ ਨੇ ਸਾਰੇ। ਹੌਟ ਪਿੰਕ ਕਲਰ ਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਜਿੱਦਾਂ ਹੀ ਆਪਾਂ ਨੂੰ ਕਸਟਮਰ ਨੇ ਪਿਕ ਭੇਜੀ ਸੀ, ਆਪਾਂ ਸੇਮ ਕੰਮ ਕਰਕੇ ਦਿੱਤਾ ਹੈ ਜੀ। ਤੇ ਇਹ ਵਾਲਾ ਆਏਗਾ ਜੀ ਘੇਰੇ ਦੇ ਉੱਤੇ ਬਹੁਤ ਜ਼ਿਆਦਾ ਸੋਹਣਾ ਕੰਮ ਹੈ ਤੇ ਨਾਲ ਸਾਰੀ ਸ਼ਰਟ ਦੇ ਵਿੱਚ ਆਪਾਂ ਪਰਲ ਵਰਕ ਕੀਤਾ ਹੋਇਆ ਤੇ ਬਹੁਤ ਜ਼ਿਆਦਾ ਸੋਹਣੀਆਂ ਤੇ ਹਲਕੀਆਂ ਜਿਹੀਆਂ ਉਹਨਾਂ ਨੇ ਬਾਜੂ ਰੈਡੀ ਕਰਵਾਈਆਂ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਹਦੇ ਨਾਲ ਵੀ ਆਪਾਂ ਲਹਿੰਗਾ ਰੱਖਿਆ ਹੋਇਆ ਤੇ ਉਹਨਾਂ ਨੇ ਲਹਿੰਗੇ ਤੇ ਕੋਈ ਵੀ ਕੰਮ ਨਹੀਂ ਕਰਵਾਇਆ।
ਤੇ ਇਹਦੇ ਨਾਲ ਵੀ ਆਪਾਂ ਫੁੱਲ ਚਿਨੌਨ ਦਾ ਦੁਪੱਟਾ ਰੱਖਿਆ ਹੋਇਆ ਤੇ ਲੈਸ ਦੀ ਫਿਨਿਸ਼ਿੰਗ ਉਹਨਾਂ ਨੇ ਨਹੀਂ ਕਰਵਾਈ ਤੇ ਆਪਾਂ ਤੋਂ ਲੈਸ ਮੰਗਵਾਈ ਹੈ ਜੀ। ਤੇ ਲੈਸ ਦੀ ਫਿਨਿਸ਼ਿੰਗ ਕਰਕੇ ਇਹਦੀ ਫਿਨਿਸ਼ਿੰਗ ਕਰਕੇ ਦੁਪੱਟਾ ਬਹੁਤ ਜ਼ਿਆਦਾ ਸੋਹਣਾ ਰੈਡੀ ਹੋ ਜਾਊਗਾ। ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਐਦਾਂ ਦੀ ਲੁੱਕ ਆਊਗੀ ਜੀ ਪੂਰੇ ਦੁਪੱਟੇ ਦੀ ਤੇ ਐਦਾਂ ਦੀ ਲੁੱਕ ਆਊਗੀ ਜੀ ਪੂਰੇ ਦੁਪੱਟੇ ਦੀ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਤੇ ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ ਜੀ। ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆ, ਤੁਸੀਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਸਕਦੇ ਹੋ ਤੇ ਘਰ ਬੈਠੇ ਸੋਹਣਾ ਸੋਹਣਾ ਸੂਟ ਆਰਡਰ ਕਰ ਸਕਦੇ ਹੋ ਜੀ। ਨੈਕਸਟ ਸੂਟ ਆਪਣੇ ਕੋਲ ਰੈਡੀ ਕੀਤੇ ਨੇ ਜੀ ਆਪਾਂ ਨੇ ਕਾਫੀ ਕਲਰ ਦੇ ਵਿੱਚ, ਬਹੁਤ ਜ਼ਿਆਦਾ ਸੋਹਣੇ ਸੂਟ ਨੇ ਤੇ ਪੂਰਾ ਫਿਨਿਸ਼ਿੰਗ ਤੇ ਨੇ। ਇਹਦੇ ਨਾਲ ਦੇ ਆਪਾਂ ਪਹਿਲਾਂ ਵੀ ਸੂਟ ਰੈਡੀ ਕੀਤੇ ਸੀਗੇ ਤੇ ਸੇਮ ਡਿਜ਼ਾਈਨ ਦੇ ਵਿੱਚ ਤੇ ਸੇਮ ਸਟੱਫ ਦੇ ਵਿੱਚ ਉਹਨਾਂ ਨੇ ਦੁਬਾਰਾ ਤੇ ਵਾਰ ਸੂਟ ਰੈਡੀ ਕਰਵਾਏ ਨੇ। ਇਹ ਆਪਾਂ ਸਟਿਚ ਕਰਕੇ ਦਿੱਤੇ ਨੇ ਜੀ। ਤੇ ਵਾਲਾ ਹੈਗਾ ਜੀ ਬਾਟਮ ਦੇ ਉੱਤੇ ਬਹੁਤ ਜ਼ਿਆਦਾ ਸੋਹਣਾ ਤੇ ਹੈਵੀ ਕੰਮ ਕੀਤਾ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਤੁਸੀਂ ਸਾਡੇ ਤੋਂ ਕਿਸੇ ਵੀ ਤਰ੍ਹਾਂ ਦੀ ਸਟਿਚਿੰਗ ਕਰਵਾ ਸਕਦੇ ਹੋ ਜੀ। ਪੂਰੀਆਂ ਹੈਵੀ ਪੂਰੀਆਂ ਹੈਵੀ ਬਾਟਮ ਬਣੀ ਹੋਈ ਹੈ ਤੇ ਸਟ੍ਰੇਟ ਬਾਟਮ ਰਖਵਾਈ ਉਹਨਾਂ ਨੇ ਤੇ ਬਹੁਤ ਜ਼ਿਆਦਾ ਸੋਹਣਾ ਆਪਣੇ ਵਰਕ ਕੀਤਾ ਹੋਇਆ ਬਾਜੂ ਦੇ ਉੱਤੇ ਜੀ। ਬਾਜੂ ਦੇ ਉੱਤੇ ਕੰਮ ਤੇ ਬਹੁਤ ਜ਼ਿਆਦਾ ਸੋਹਣੀਆਂ ਆਪਣੇ ਬਾਜੂ ਰੈਡੀ ਕੀਤੀਆਂ ਨੇ ਤੇ ਨਾਲ ਆਪਾਂ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਕਰਵਾ ਸਕਦੇ ਹੋ ਤੇ ਕਿਸੇ ਵੀ ਸਟੱਫ ਦੇ ਵਿੱਚ ਕਰਵਾ ਸਕਦੇ ਹੋ। ਜਿਹੜਾ ਆਪਾਂ ਇਹਨਾਂ ਸੇਮ ਕੰਮ ਕੀਤਾ ਸੀ, ਕਾਫੀ ਕਲਰ ਦੇ ਉੱਤੇ ਹੀ ਕੀਤਾ ਸੀਗਾ। ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਰੈਡੀ ਕਰਵਾ ਸਕਦੇ ਹੋ। ਸਾਰੇ ਹੀ ਕਲਰਾਂ ਤੇ ਇਹ ਵਾਲਾ ਕੰਮ ਬਹੁਤ ਜ਼ਿਆਦਾ ਸੋਹਣਾ ਕੀਤਾ ਹੋਇਆ ਹੈ ਜੀ। ਤੇ ਆਪਣੇ ਨਾਲ ਡੋਰੀ ਦੇ ਨਾਲ ਬਹੁਤ ਜ਼ਿਆਦਾ ਸੋਹਣੇ ਲਟਕਣ ਲਗਾਏ ਹੋਏ ਨੇ ਤੇ ਐਦਾਂ ਦੀ ਉਹਨਾਂ ਨੇ ਨੈਕ ਦੀ ਡਿਜ਼ਾਈਨਿੰਗ ਕਰਵਾਈ ਹੈ ਕਸਟਮਰ ਨੇ ਤੇ ਪਿਓਰ ਕਰੇਪ ਦਾ ਸੂਟ ਰਹੂਗਾ ਇਹ ਵੀ ਤੇ ਬਹੁਤ ਜ਼ਿਆਦਾ ਸੋਹਣੇ ਕਲਰ ਨੇ ਜੀ। ਪਿਓਰ ਔਰਗੰਜ਼ਾ ਦੁਪੱਟਾ ਰਹੂਗਾ ਤੇ ਦੁਪੱਟੇ ਤੇ ਵੀ ਆਪਾਂ ਨੇ ਬਹੁਤ ਜ਼ਿਆਦਾ ਸੋਹਣੇ ਕੱਟ ਵਰਕ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਆਪਣੇ ਕੋਲ ਸੇਮ ਕਲਰ ਦੇ ਵਿੱਚ ਹੀ ਆਏਗਾ, ਕਾਫੀ ਕਲਰ ਦੇ ਵਿੱਚ ਤੇ ਸੇਮ ਕੰਮ ਕੀਤਾ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਸੇਮ ਹੈਵੀ ਬਾਟਮ ਬਣੀ ਹੋਈ ਆ ਤੇ ਉਦਾਂ ਹੀ ਨਾਲ ਬਾਜੂ ਦੇ ਉੱਤੇ ਕੰਮ ਕੀਤਾ ਹੋਇਆ। ਇਹਨਾਂ ਦੀ ਵੀ ਇਹਨਾਂ ਨੇ ਸੇਮ ਸੇਮ ਸੂਟ ਰੈਡੀ ਕਰਵਾਏ ਨੇ ਜੀ ਤੇ ਸੇਮ ਹੀ ਸਟਿਚਿੰਗ ਕਰਵਾਈ ਹੈ ਤੇ ਨਾਲ ਆਪਣੇ ਬਹੁਤ ਜ਼ਿਆਦਾ ਸੋਹਣੇ ਤੇ ਹੈਵੀ ਬਾਜੂ ਰੱਖੀਆਂ ਹੋਈਆਂ ਨੇ ਤੇ ਬਾਜੂ ਬਹੁਤ ਸਕਦੇ ਹੋ ਤੇ ਨਾਲ ਆਪਾਂ ਲਟਕਣ ਦਿੱਤੇ ਹੋਏ ਨੇ। ਇਹਦੇ ਨਾਲ ਵੀ ਆਪਾਂ ਨੇ ਪਿਓਰ ਔਰਗੰਜ਼ਾ ਦੁਪੱਟਾ ਲਗਾਇਆ ਤੇ ਨਾਲ ਕਟ ਵਰਕ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਸਟੱਫ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ। ਸੋਹਣੀ ਲੁੱਕ ਆਈ ਹੈ ਵਾਲੇ ਸੂਟ ਦੀ। ਜੇ ਵਾਲਾ ਡਿਜ਼ਾਈਨ ਤੁਹਾਨੂੰ ਪਸੰਦ ਆ, ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਸਟੱਫ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ।
ਨੈਕਸਟ ਆਪਣੇ ਕੋਲ ਆਊਗਾ ਜੀ ਬਹੁਤ ਜ਼ਿਆਦਾ ਸੋਹਣਾ ਪਿਓਰ ਦੇ ਵਿੱਚ ਇਹ ਵਾਲਾ ਸਟੱਫ ਰਹੂਗਾ, ਪਿਓਰ ਖੀਨ ਖਾਬ ਦੇ ਵਿੱਚ ਇਹ ਵਾਲਾ ਸਟੱਫ ਰਹੂਗਾ ਜੀ ਤੇ ਗੋਲਡਨ ਕਲਰ ਆਪਣੇ ਤੇ ਬਹੁਤ ਜ਼ਿਆਦਾ ਸੋਹਣਾ ਗੋਲਡਨ ਕਲਰ ਦੇ ਵਿੱਚ ਇਹ ਵਾਲਾ ਆਪਣੇ ਕੋਲ ਸਟੱਫ ਰਹੂਗਾ ਖੀਨ ਖਾਬ ਦਾ ਇਹ ਜੀ। ਜੇ ਤੁਸੀਂ ਵੀ ਇਦਾਂ ਦੇ ਸੋਹਣੇ ਸੋਹਣੇ ਸੂਟ ਸਾਡੇ ਤੇ ਮੰਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਮੰਗਵਾ ਸਕਦੇ ਹੋ ਜੀ। ਜਵਾਏ ਸੂਟ, ਜਿਨ੍ਹਾਂ ਸੂਟਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਘਰ ਬੈਠੇ ਸੋਹਣੇ ਸੋਹਣੇ ਸੂਟ ਆਰਡਰ ਕਰ ਸਕਦੇ ਹੋ ਜੀ, ਕਿਸੇ ਵੀ ਪਿੰਡ ਵਿੱਚ, ਕਿਸੇ ਵੀ ਸ਼ਹਿਰ ਵਿੱਚ। ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਨੇ, ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਜੀ। ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ, ਸਤਿ ਸ੍ਰੀ ਅਕਾਲ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਸੋਹਣੇ ਸੋਹਣੇ ਸੂਟਾਂ ਨਾਲ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ। Bye bye.